ਹਾਂਜੀ, ਸਾਰੇ ਗਰੁੱਪ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਆਪਾਂ ਅੱਜ ਵਾਲੀ ਵੀਡੀਓ ਬਣਾ ਰਹੇ ਹਾਂ ਜੀ, ਇਹ ਆਪਾਂ ਬਣਾ ਰਹੇ ਹਾਂਗੇ ਡਿਜ਼ਾਈਨ ਨੂੰ ਘੁਮਾਉਣ ਵਾਸਤੇ, ਕਿ ਡਿਜ਼ਾਈਨ ਆਪਣੀ ਮਸ਼ੀਨ ਦਾ ਕੀ ਚੀਜ਼ ਤੋਂ ਘੁੰਮਦਾ, ਕੀ ਤੋਂ ਨਹੀਂ ਜੀ। ਦੇਖੋ ਕਿ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਡਿਜ਼ਾਈਨ ਦਿਸ ਰਿਹਾ ਹੋਵੇਗਾ ਮੇਰਾ, ਬਿਲਕੁਲ ਟੇਢਾ ਲਗਾਇਆ ਹੋਇਆ ਜੀ। ਇਹ ਟੇਢਾ ਕੀ ਚੀਜ਼ ਨਾਲ ਹੋ ਜਾਂਦਾ ਗਾ? ਜੇ ਆਪਾਂ ਆਡੇ ਲੋਟ ਬਾਜੂ ਵਗੈਰਾ ਸਾਈਡ ਤੇ ਕੱਢ ਦਿਆਂਗੇ, ਇਹ ਆ ਬਾਜੂਆਂ ਦੇ ਡਿਜ਼ਾਈਨ ਨੇਗੇ। ਸੋ ਆਪਾਂ ਹੁਣ ਜਿਵੇਂ ਕਿ ਅਗਲਾ ਡਿਜ਼ਾਈਨ ਲਾਉਣਾ, ਮੈਂ ਬਿਲਕੁਲ ਸਿੱਧਾ ਕਰਕੇ ਲਾਉਣਾ ਜੀ। ਉਹ ਸਾਰਿਆਂ ਤੋਂ ਵੱਡੀ ਗੱਲ ਕੀ, ਆਪਾਂ ਇਹ ਕੀ ਚੀਜ਼ ਨਾਲ ਕੰਪਿਊਟਰ ਦੇ ਵਿੱਚੋਂ ਕਢਾ ਸਕਦੇ ਹਾਂਗੇ। ਇਹ ਦੇਖੋ, ਪੀ ਦਾ ਆਪਸ਼ਨ ਆ ਗਿਆ ਤੁਹਾਡੇ ਸਾਹਮਣੇ ਜੀ। ਇਹ ਪੀ ਘੁੰਮੀ ਜਾਂਦੀ ਹੈਗੀ, ਪੀ ਦੇ ਹਿਸਾਬ ਨਾਲ ਹੀ ਤੁਹਾਡਾ ਡਿਜ਼ਾਈਨ ਕੰਪਲੀਟ ਹੋਊਗਾ। ਜੇ ਪੀ ਨੂੰ ਬਿਲਕੁਲ ਤੁਸੀਂ ਸਿੱਧੀ ਰੱਖਦੇ ਹੋ ਤਾਂ ਤੁਹਾਡਾ ਡਿਜ਼ਾਈਨ ਬਿਲਕੁਲ ਸਿੱਧਾ ਹੋ ਜਾਏਗਾ ਜੀ। ਦੇਖੋ, ਹੋ ਗਿਆ ਜੀ ਬਿਲਕੁਲ ਸਿੱਧਾ। ਉਸ ਤੋਂ ਬਾਅਦ ਜੇ ਤੁਸੀਂ ਇਹੀ ਡਿਜ਼ਾਈਨ ਨੂੰ ਰਿਲੀਵ ਕਰ ਰਹੇ ਹੋ, ਰਿਲੀਵ ਕਰਕੇ ਹੀ ਤੁਹਾਡੀ ਪੀ ਨੇ ਕੰਮ ਕਰਨਾ ਬਿਲਕੁਲ ਇਹਨੇ। ਫਿਰ ਇੱਦਾਂ ਕਰਦੇ ਹੋ, ਡਿਜ਼ਾਈਨ ਨੂੰ ਐਂਟਰ ਕਰੇਂਗੇ, ਉਹ ਫਿਰ ਹੋਰ ਤਰ੍ਹਾਂ ਸਟਾਰਟਿੰਗ ਹੋ ਜਾਏਗੀ, ਉੱਪਰੋਂ ਸਟਾਰਟਿੰਗ ਹੋ ਜਾਊਗੀ। ਸਾਰਾ ਜਿਹੜੀ ਡਿਟੇਲ ਆਪਾਂ ਨੂੰ ਇਹ ਪੀ ਦੇ ਅਕੋਰਡਿੰਗ ਹੀ ਦਿੱਤੀ ਗਈ ਹੈ ਤੁਹਾਨੂੰ। ਸਾਰੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਕਿਉਂਕਿ ਆਪਾਂ ਨੂੰ ਡਿਜ਼ਾਈਨ ਡਿਜ਼ਾਈਨਰ ਤੋਂ ਘੁਮਾਉਣ ਦੀ ਲੋੜ ਨਹੀਂ, ਆਪਾਂ ਆਪ ਦੇ ਆਪ ਵੀ ਘੁਮਾ ਸਕਦੇ ਹਾਂਗੇ ਕੰਪਿਊਟਰ ਦੇ ਵਿੱਚੋਂ। ਸੋ ਕਿੱਦਾਂ ਦੀ ਵੀਡੀਓ ਲੱਗੀ ਜੀ? ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਜੀ। ਸੋ ਧੰਨਵਾਦ ਜੀ ਸਾਰਿਆਂ ਦਾ।